ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ ਖੇਤ ਚੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਾਹ ਪਾਣੀ ਪੀ ਲਿਆ ਆਪਾਂ ਤੇ ਆ ਗਏ ਦੁਬਾਰ ਤੋਂ ਫੇਰ ਨਰਮਾ ਚੁਗਣ। ਤੇ ਅੱਜ ਆਪਾਂ ਨਾਲ ਬੱਚਾ ਪਾਰਟੀ ਵੀ ਲੈ ਕੇ ਆਂਦੀ। ਹੋ ਖੜੇ ਆ ਜਾਓ ਪ੍ਰੀਤ, ਜਸ਼ਨ
ਅੱਜ ਇੱਥੋਂ ਚੁਕਾਇਆ ਮੈਂ।
ਠੀਕ। ਤੇ ਇੱਕ ਭੈਣ ਦਾ ਕਮੈਂਟ ਆਇਆ, ਕਹਿੰਦੇ ਤੁਸੀਂ ਬੋਲਦੇ ਬਹੁਤ ਐ, ਗੱਲਾਂ ਬਹੁਤ ਕਰਦੇ ਹੋ। ਬੋਲ ਤਾਂ ਐ ਹੈ ਜੀ ਹਨਾ, ਵੀ ਜਿਹੜੀ ਮਤਲਬ ਆਪਣੇ ਹੁਣ ਕੁਦਰਤੀ ਚੀਜ਼ ਆਵਾਜ਼ ਹੈ ਜਿਹੜੀ ਹਨਾ, ਤੇ ਉਹ ਫਿਰ ਆਪਣੀ ਹਨਾ ਆਵਾਜ਼ ਜਿਹੜੀ ਉੱਚੀ ਰਹੂਗੀ, ਜਿਹੜੀ ਕੁਦਰਤ ਵੱਲੋਂ ਆਪਾਂ ਨੂੰ ਵਧੀਆ ਆਵਾਜ਼ ਮਿਲੀ ਹੈ। ਤੇ ਇਹ ਅੱਡੋ ਅੱਡ ਹੁੰਦਾ ਹਿਸਾਬ ਹਨਾ ਸਾਰਿਆਂ ਦਾ। ਜਿੱਦਾਂ ਕਈਆਂ ਭੈਣਾਂ ਨੂੰ ਆਦਤ ਹੁੰਦੀ ਹੈ ਗੁੰਨ ਗੁੰਨ ਜੇ ਕਰਨ ਦੀ, ਉਹ ਆਪਾਂ ਨੂੰ ਹੈ ਨਹੀਂ ਆਦਤ ਵੀ ਥੁੱਕ ਜਿਹਾ ਗਲ 'ਚ ਚੜੀ ਜਾਂਦਾ ਤੇ ਬੋਲੀ ਜਾਣਾ ਬੰਦੇ ਨੇ। ਤੇ ਇਹੀ ਆਦਤ ਮੈਂ ਪ੍ਰੀਤ ਨੂੰ ਤੇ ਜਸ਼ਨ ਨੂੰ ਪਾਈ ਹੈ ਹਨਾ, ਵੀ ਵਧੀਆ ਕਰਾਰਾ ਬੋਲਿਆ ਕਰੋ, ਮੈਂ ਕਿਹਾ ਸੋਹਣਾ ਲੱਗਦਾ ਧੀ ਪੁੱਤ। ਤੇ ਬਾਕੀ ਸਾਡੇ ਸਾਰੇ ਹੀ ਹਨਾ ਵਧੀਆ ਉੱਚੀ ਬੋਲਦੇ, ਗੱਗੀ ਹੋ ਗਿਆ, ਬੀਬੀ ਹੋ ਗਿਆ, ਸਾਡੀ ਆਵਾਜ਼ ਵੱਡੀ ਹੈ। ਤੇ ਕੁਛ ਇਹ ਚੀਜ਼ ਦਾ ਇਹ ਹੁੰਦਾ, ਖੁਰਾਕ ਸਿਰ ਤੇ ਵੀ ਹੁੰਦਾ ਵੀ ਜਦੋਂ ਪਹਿਲੇ ਦਿਨ ਵਧੀਆ ਪਰਵਰਿਸ਼ ਮਿਲੀ ਹੋਵੇ, ਖੁਰਾਕ ਵਗੈਰਾ ਦੁੱਧ ਬਾਅਦ ਵੱਧ ਪੀਤਾ ਹੋਵੇ, ਉਹਦੇ ਕਾਰਨ ਵੀ ਆਪਣੀ ਆਵਾਜ਼ ਵਧੀਆ ਹੁੰਦੀ ਹੈ ਹਨਾ। ਵੀ ਵਧੀਆ ਮੰਨ ਕੇ ਚੱਲੋ ਜਿੱਦਾਂ ਕੋਈ ਮੈਕ ਵਗੈਰਾ ਲਾਉਣ ਦੀ ਜ਼ਰੂਰਤ ਨਹੀਂ, ਤੇ ਕਲੀਅਰ ਦੀ ਕਲੀਅਰ ਆਵਾਜ਼ ਹੁੰਦੀ ਹੈ, ਉਹ ਆਵਾਜ਼ ਆਪਣੀ। ਤੇ ਇੱਥੇ ਆਪਾਂ ਆਪਦੀ ਮਾਂ ਦਾ ਧੰਨਵਾਦ ਕਰਦੇ ਹਾਂ ਵੀ thank you ਮਾਂ, ਮੈਨੂੰ ਹਨਾ ਵੀ ਐਡੀ ਵਧੀਆ ਆਵਾਜ਼ ਤੇ ਵਧੀਆ ਮੇਰੀ ਪਰਵਰਿਸ਼ ਕਰਨ ਵਾਸਤੇ। ਤੇ ਜਿਵੇਂ ਮੈਨੂੰ ਮੇਰੀ ਮਾਂ ਨੇ ਪਰਵਰਿਸ਼ ਮੇਰੀ ਕਰੀ, ਉਵੇਂ ਮੈਂ ਆਪਦੀਆਂ ਕੁੜੀਆਂ ਦੀ ਕਰਦੀ ਹਾਂ, ਕਿਉਂਕਿ ਉਹ ਵੀ ਵਧੀਆ ਕਰਾਰਾ ਵਧੀਆ ਬੋਲਦੇ ਆ, ਮਿੰਨ ਮਿੰਨ ਜੇ ਨਹੀਂ ਕਰਦੇ। ਤੇ ਸਾਨੂੰ ਅਲਕਤ ਆਉਂਦੀ ਹੈ ਨਾ, ਜਿਹੜਾ ਬੰਦਾ ਐ ਥੁੱਕ ਜਿਹਾ ਗਲ 'ਚ ਫਸਾ ਕੇ ਤੇ ਬੋਲੀ ਜਾਵੇ, ਅਲਕਤ ਆਉਂਦੀ ਹੈ। ਜੇ ਕੋਈ ਕਰਾਰਾ ਜਿਹਾ ਨਹੀਂ ਬੋਲਦਾ, ਉਹ ਚੀਜ਼ ਤੋਂ ਵੀ ਮੈਂ ਇਹਨਾਂ ਨੂੰ ਟੋਕ ਦਿੰਦੀ ਹਾਂ ਜਵਾਕਾਂ ਨੂੰ ਵੀ ਵਧੀਆ ਬੋਲਿਆ ਕਰੋ, ਸੋਹਣਾ ਕਰਾਰਾ ਜਿਹਾ ਪਤਾ ਲੱਗ ਜੇ ਵੀ ਕੋਈ ਬੋਲ ਰਿਹਾ। ਤੇ ਇਹ ਚੀਜ਼ ਐ ਹੁੰਦੀ ਹੈ। ਬਾਕੀ ਮਿਹਨਤ ਤਾਂ ਇੱਥੇ ਆ ਜਾਂਦੀ ਹੈ ਨਾ ਗੱਲ ਵੀ ਜਿੰਨਾ ਆਪਣੇ ਘਰੇ ਕੰਮ ਆਪਾਂ ਕਰਦੇ ਹਾਂ ਉਹ ਤਾਂ ਕਰੀ ਜਾਂਦੇ ਹਾਂ। ਤੇ ਵੀ ਜਿਹੜਾ ਆਪਣੇ ਘਰੇ ਕੰਮ ਆਪਾਂ ਉਹ ਕਰਦੇ ਆ ਨਾ, ਵੀ ਹੁਣ ਬਾਹਰ ਲੋਕਾਂ ਦਾ ਤਾਂ ਕਿਹਦਾ ਘਰੇ ਅੱਗੇ ਜਾ ਕੇ। ਤੇ ਬਾਕੀ ਇੱਕ ਸਾਨੂੰ ਐਂ ਹੁੰਦਾ ਨਾ ਵੀ ਸਾਡੇ ਧੀਆਂ ਹੈਗੀਆਂ ਵੀ ਚੱਲ ਵਿਆਹ ਕੇ ਬੇਗਾਨੇ ਘਰੇ ਜਾਣਗੀਆਂ ਇਹ, ਫਿਰ ਮੈਂ ਤੇ ਗੱਗੀ ਦੇ ਮਾਤਾ ਸਾਡੇ ਤਿੰਨ ਹਨਾ ਪਕਾ ਲਈਆਂ ਖਾ ਲਈਆਂ। ਤੇ ਜਦੋਂ ਕੋਈ ਹਨਾ ਮੁੰਡਾ ਹੋਵੇ ਤਾਂ ਉਹਦੇ ਵਾਸਤੇ ਆਪਾਂ ਭੱਜਦੇ ਹਾਂ, ਬਹੁਤ ਜ਼ਿਆਦਾ ਕੰਮ ਕਰਦੇ ਹਾਂ ਵੀ ਕੁਛ ਬਣਾ ਲਈਏ ਜਵਾਕ ਦਾ ਹਨਾ, ਵੀ ਧੀਆਂ ਹੀ ਆ ਸਾਡੇ ਕੋਲੇ, ਤਾਂ ਕੋਈ ਇੰਨੀ ਜ਼ਰੂਰਤ ਨਹੀਂ ਸਾਨੂੰ ਬਾਹਲਾ ਕੰਮ ਕਰਨ ਦੀ। ਚਲੋ ਬੱਚਿਆਂ ਦਾ ਹੀ ਹੁਣ ਧੀਆਂ ਦਾ ਹੀ ਸਾਡੀ ਜ਼ਿੰਮੇਵਾਰੀ ਜਿਹੜੀ ਅਸੀਂ ਉਹ ਪੂਰੀ ਕਰੀ ਜਾਂਦੇ ਹਾਂ। ਤੇ ਬਸ ਮੇਰਾ ਉੱਚੀ ਬੋਲਣ ਦਾ ਆਹੀ ਕਾਰਨ ਹੈ। ਤੇ ਬਾਕੀ ਮੇਰੀ ਆਦਤ ਹੈ ਖੁਸ਼ ਰਹਿਣਾ ਹਨਾ, ਮੈਥੋਂ ਮਤਲਬ ਮੈਂ ਦੁੱਖਾਂ 'ਚ ਵੀ ਖੁਸ਼ ਰਹਿੰਦੀ ਹਾਂ, ਇਹ ਕੁਦਰਤੀ ਚੀਜ਼ ਹੈ ਇਹ। ਤੇ ਕਹਿੰਦੇ ਹੁੰਦੇ ਜ਼ਿਆਦਾ ਬੋਲਣਾ ਵੀ ਹਰੇਕ ਬੰਦੇ ਨੂੰ ਜਦੋਂ ਗੱਲ ਨਾ ਆਪਾਂ ਨੂੰ ਕਰਨੀ ਆਊਗੀ, ਬੋਲਾਂਗੇ ਕਿਵੇਂ ਹਨਾ। ਇਹ ਕੁਦਰਤ ਵੱਲੋਂ ਇੱਕ ਹੁੰਦਾ ਵੀ ਬੋਲਦਾ ਵੀ ਉਹ ਬੰਦਾ ਜਿਹਨੂੰ ਗੱਲ ਕਰਨੀ ਆਉਂਦੀ ਹੈ ਹਨਾ, ਜਿਹੜੇ ਬੰਦੇ ਨੂੰ ਗੱਲ ਹੀ ਨਹੀਂ ਕਰਨੀ ਆਉਂਦੀ, ਕੁਛ ਔੜਦਾ ਹੀ ਨਹੀਂ, ਉਹ ਕੀ ਬੋਲੂਗਾ ਹਨਾ। ਉਹ ਫਿਰ ਮੂੰਹ ਨਹੀਂ ਦੇਖੀ ਜਾਊਗਾ ਵੀ ਕੀ ਬੋਲਾਂ ਕੀ ਨਾ ਬੋਲਾਂ। ਤੇ ਚਲੋ ਇੰਨਾ ਕੁ ਹਨਾ ਆਪਾਂ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰ ਲਈ।
ਤੇ ਚਲੋ ਜੀ, ਹੁਣ ਆਪਾਂ ਚੁੱਕ ਲਈਏ ਨਰਮਾ ਫਟਾਫਟ, ਫਿਰ ਆਪਾਂ ਨਾਲ ਦੀ ਨਾਲ ਹੋਰ ਸ਼ਾਰਟ ਐਡ ਕਰਾਂਗੇ ਤੁਹਾਡੇ ਨਾਲ।
ਉਹ
ਐ ਨੀ ਨਰਮਾ ਚੁੱਕੀ ਦਾ ਪਤਾ।
ਓਹੋ,
ਦੇਖੋ ਜੀ ਲੈ, ਜਸ਼ਨ ਨੇ ਤੇ ਪ੍ਰੀਤ ਨੇ ਅੱਜ ਨਰਮਾ ਚੁਕਾਇਆ ਸਾਡੇ ਨਾਲ।
ਸੰਡੇ ਦਾ ਤੱਕਿਆ ਪੂਰਾ ਲਾਹਾ ਅੱਜ ਇਹਨਾਂ ਨੇ।
ਹੋਰ
ਨਾਲੇ ਕੋਈ ਮਜਬੂਰੀ ਥੋੜੀ ਆ, ਉਹ ਸ਼ੌਂਕ ਨੂੰ ਲੱਗੀਆਂ ਪਈਆਂ।
ਲੱਗੀਆਂ ਪਈਆਂ, ਹੁਣ ਤਾਂ ਹਵਾ ਚੱਲ ਪਈ ਠੰਡੀ ਠੰਡੀ।
ਹੂੰ। ਓਏ ਨਾ।
ਆ ਇੱਧਰ ਵੀਡੀਓ ਬਣੀ ਜਾਂਦੀ, ਸਤਿ ਸ਼੍ਰੀ ਅਕਾਲ ਬੁਲਾ ਦੋ ਪਤਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਲੱਗੇ ਪਏ ਜੀ ਆਪਾਂ ਨਰਮਾ ਚੁੱਕ।
ਸਤਿ ਸ਼੍ਰੀ ਅਕਾਲ ਜੀ ਦੁਬਾਰੇ।
ਦੁਬਾਰੇ ਵਾਲੀ ਸਤਿ ਸ਼੍ਰੀ ਅਕਾਲ ਜਸ਼ਨ ਵਾਂਗੂ।
ਦੁਬਾਰੇ ਵਾਲੀ ਸਤਿ ਸ਼੍ਰੀ ਅਕਾਲ। ਆ ਜਾਓ ਸਾਰੇ ਭੈਣ ਭਰਾ, ਨਰਮਾ ਚੁਗਾ ਜਾਓ।
ਹੋਰ ਜੀ ਆ ਜਾਓ, ਨਿਮੇੜ ਕਰਾ ਦਿਓ ਸਾਡੇ ਨਾਲ।
ਹੋਰ
ਫਿਰ ਰਸਗੁੱਲੇ ਖਾਣ ਨੂੰ ਮਿਲਣਗੇ।
ਰਸਗੁੱਲੇ ਖਾਣ ਨੂੰ ਮਿਲਣੇ।
ਰਸ ਰਸਗੁੱਲੇ ਵਰਵਾਉਣਗੇ।
ਰਸਗੁੱਲਾ, ਰਸਗੁੱਲਾ,
ਰਸਗੁੱਲਾ
ਰਸਗੁੱਲਾ।
ਇਹਨੂੰ ਸਾਰੇ ਨਾਂ ਆਉਂਦੇ ਆ, ਕਿਉਂ ਇਹਦੇ ਪਸੰਦ ਫੇਵਰੇਟ ਹੈ ਰਸਗੁੱਲਾ।
ਕੋਈ ਫਿਲਮ 'ਚ ਨਹੀਂ ਕਹਿੰਦੇ ਹੁੰਦੇ
ਉਹ ਦੂਜੇ ਨੀ ਕਹਿੰਦੇ ਹੁੰਦੇ ਜਿਹੜੇ ਗੁਜਰਾਤੀ ਹੁੰਦੇ ਆ, ਨੀ ਕਿਹੜੇ ਹੁੰਦੇ?
ਅੱਛਾ। ਹਾਂ।
ਰਸਗੁੱਲਾ, ਰੋਸ਼ ਰਸਗੁੱਲਾ।
ਰਸਗੁੱਲਾ। ਉਹਨੂੰ ਵੀ ਕਹਿ ਦਿਓ ਕਾਕੇ ਨੂੰ ਜਾ ਕੇ ਰਸਗੁੱਲਾ, ਰਸਗੁੱਲੇ ਦਾ ਡੱਬਾ ਦੇ ਦੇ, ਰਸਗੁੱਲੇ ਦਾ।
ਰਸਗੁੱਲੇ ਦਾ ਨਾ ਡੱਬਾ ਲਿਆਵਾਂਗੇ ਵੀਰ। ਕੀ
ਸੋਹਣੇ ਸੋਹਣੇ ਫੱਟਾ ਜਿਹਾ ਫੜ ਲੈਂਦੇ ਆ ਤੇ ਜਿਹੜੇ
ਆ ਬੁੱਝਾ ਆ ਉਰਲਾ ਉਹ ਡਿੱਗੀ ਸੀ ਇੱਥੇ।
ਆ ਇੱਥੇ ਕੌਣ ਲੱਗੀ ਹੁਣ? ਦੇਖ ਨੀ ਨਿੱਕ ਗਏ ਚੁੰਡੀਆਂ ਦੇਖ।
ਚੁੰਡੀਆਂ ਦਾਦੀ ਵਾਸਤੇ,
ਚੂੰਦੀਆਂ ਛੱਡੀ ਜਾਂਦੀਆਂ ਜੀ ਇਹਦੇ।
ਮੰਮੀ ਦੇ ਮੂਹਰੇ ਲੱਗ ਜਾਂਦੀਆਂ ਜਾ ਕੇ ਆ ਚੁੰਡੀਆਂ।
ਆ ਮੈਂ ਕੀਤਾ।
ਦਾਦੀ ਨਾਲ ਖੜਕਦੀ ਹੈ ਪੂਰੀ ਫਿਰ।
ਹੂੰ। ਇਹਨੂੰ ਆਈ ਨਹੀਂ ਪਤਾ ਚੁੰਡੀਆਂ ਕੀ ਹੁੰਦੀਆਂ, ਨਿੱਕੀ ਕੀ ਹੁੰਦੀਆਂ।
ਪਤਾ ਹੈ।
ਹਾਂ ਹਾਂ, ਚੰਗੀ ਤਰ੍ਹਾਂ ਕੱਢਿਆ ਕਰ ਇਹਨਾਂ ਨੂੰ ਸਾਰੇ ਨਰਮੇ।
ਪੈਸਾ ਸੇ ਮਤਲਬ ਹੈ।
ਪੈਸੇ ਦਾ ਮਤਲਬ ਹੈ।
ਪੈਸਿਆਂ ਦਾ ਹੀ ਮਤਲਬ ਹੈ। ਤੜਕੇ ਡੈਡੀ ਨੇ ਕਹਿ ਦੇਣਾ ਨਰਮਾ ਚੁਕਵਾ ਤੇ ਪੈਸੇ ਦੇਊਗਾ ਜਾਂਦੀਆਂ।
ਲਾਲਚ ਹੋਇਆ ਪਿਆ ਹੁਣ ਪੈਸਿਆਂ ਪਿੱਛੇ ਦੇਖ ਨਰਮਾ ਚੁੱਕਦੇ।
ਸਹੀ ਹੈ।
ਤੇ ਕਾਲੇ ਵਾਲੇ ਵੀ ਲੈ ਕੇ ਜਾਊਗਾ ਜਸ਼ਨ ਕਹਿੰਦੇ ਸੀ ਦੋ ਦੋ ਕਿਲੋ ਪਤਾ ਨਹੀਂ ਕਿੰਨਾ।
ਵੀਹ ਕਿੱਲੋ, ਵੀਹ ਕਿੱਲੋ ਚੁੱਕਦੇ ਜਸ਼ਨ ਆਦਾ ਵੀਹ ਕਿੱਲੋ। ਪੁੱਤ ਤੂੰ ਕਿੱਥੇ ਚੁੱਕ ਦੇਂਗੀ? ਹੂੰ।
ਸਹੀ ਗੱਲ ਹੈ।
ਇਹ ਤਾਂ ਰੱਖ।
ਦੇਖੋ ਸਾਡੀ,
ਪੰਡ ਤਾਂ ਉੱਡੀ ਆ, ਪੰਡ ਦਾ ਤਾਂ ਕੋਈ ਫਰਕ ਨਹੀਂ ਹਨਾ।
ਲਓ ਜੀ ਚਕਾਤੀ ਆਪਾਂ
ਹੂੰ, ਪੰਡ ਤਾਂ ਉੱਡੀ ਹੈ।
ਹਾਂ, ਪੰਡ ਉੱਡੀ ਆ।
ਲਖਵੀਰ ਨੂੰ ਪੰਡ।
ਇਹ ਗੱਟੇ ਚੌੜੇ ਸੀ ਫੀੜ ਵਾਲੇ।
ਇਹ ਗੱਟੇ ਫੀਡ ਵਾਲੇ ਆ।
ਹੂੰ ਹੂੰ
ਆ ਭਈ ਇੱਕ ਬਾਕੀ ਪੱਟ ਕੋਲੇ
ਲਿਆਵਾਂਗੇ ਵਾਟੀਆਂ। ਚੁੱਕ ਲਿਆ ਜੀ ਆਪਾਂ ਨਰਮਾ, ਹਜੇ ਖੜਾ ਸਾਡਾ ਤਾਂ ਨਰਮਾ ਪਾਪ, ਟਾਈਮ ਲੱਗਣਗੇ।
ਹੋਰਾਂ ਦਾ ਵੀ ਰਹਿੰਦਾ ਘਰੇ ਪਿਆ ਜਿਹੜਾ।
ਹੋਰ ਪ੍ਰੀਤ ਹੋਰਾਂ ਦਾ ਨਰਮਾ ਵੀ ਤੋਲ ਤੋਲਿਆ ਉਹਨਾਂ ਨੇ, ਦੇਖਾਂਗੇ ਕਿੰਨਾ ਕੁ ਚੁੱਕਿਆ ਦੋਨਾਂ ਨੇ।
ਇਹ ਨੀ ਪੰਡ ਤੇ ਹਨਾ, ਖਾਲੀ ਹੈ।
ਹਾਂ, ਥੋੜੇ ਰਹਿ ਗਏ, ਮੈਂ ਤਾਂ ਪਿਆ ਥੋੜੇ।
ਇਹਨੇ ਆਪਣੀ ਨੇ ਚੱਕ ਲਈ ਪੰਡ। ਆਹ ਕੰਮ ਵਧੀਆ, ਐਂ ਕੰਮ ਕਰਿਆ ਕਰ, ਠੀਕ ਹੈ।
ਕੰਮ ਤਾਂ ਮੈਂ ਕਰਦੀ ਆ ਕੁੜੇ, ਐ ਬਦਨਾਮ ਤਾਂ ਨਾ ਕਰਿਆ ਕਰ। ਦੇ ਆਖਣ ਵਾਂਗੂ ਨਾਲੇ ਤਾਂ ਕਰਾ ਲੈਂਦੇ ਆ ਕੰਮ, ਨਾਲੇ ਆਖ ਦਿੰਦੇ ਆ ਕੰਮ ਨੀ ਕਰਿਆ।
ਲਓ ਜੀ, ਕੰਮ ਤਾਂ ਬਈ ਕਰਨਾ ਹੀ ਆ ਆਪਦਾ ਕਿ ਨਹੀਂ, ਕੰਮ ਆਪਦੇ ਕੰਮ ਦਾ ਕੋਈ ਡਰ ਨਹੀਂ ਹੁੰਦਾ।
ਸਹੀ ਆ।
ਲਓ ਜੀ, ਝੋਨਾ ਵੀ ਆਉਣ ਵਾਲਾ ਹੀ ਆ ਜਾਊਗਾ ਹੁਣ।
ਭੈਣਾਂ ਨੂੰ ਅਰਥ ਕੱਦੂ ਲੈ ਗਏ, ਹੁਣ ਤਾਂ ਜੀ ਨਹੀਂ ਕਰਦਾ ਖਾਣ ਨੂੰ।
ਕੱਦੂ ਲਓ ਜੀ, ਸਾਰੇ ਭੈਣ ਭਰਾ ਕੱਦੂ ਲੈ ਜਾਓ, ਕਾਫੀ ਖੜੇ ਆ। ਲਖਵੀਰ ਕਹਿੰਦੀ
ਹੋਰ ਬਥੇਰੇ ਕੱਚੇ ਕੱਚੇ ਲੱਗੇ ਪਏ ਆ। ਨਾਲੇ ਐਲੋ ਐਲੋ ਐਲੋਵੇਰਾ ਲੈ ਜਾਓ।
ਕੋਫਤੇ ਬਣਾ ਲਓ ਨਾ ਤੁਸੀਂ। ਐਲੋਵੇਰਾ ਵੀ ਲੈ ਜਾਓ, ਦੇਖੋ ਕਿੱਥੇ ਲਾਇਆ ਵਿਚਾਰੇ ਨੂੰ, ਇਹ ਜੋ ਨਾ ਪਾਣੀ ਪਾਉਂਦੀ ਹੈ। ਲਾ ਲਿਆ ਕਰੋ ਨਾ।
ਉਹ ਟਾਈਮ ਨਹੀਂ ਲੱਗਦਾ ਰਮਣੇ, ਸਿਰ ਖੁਰਕਣ ਦੀ ਵੇਲ ਨਹੀਂ ਜੱਟ ਨੂੰ, ਐਲੋਵੇਰਾ ਕਿੱਥੋਂ ਲਾ ਲਾਂਗੇ?
ਸਹੀ ਗੱਲ। ਨਹੀਂ, ਜਦੋਂ ਆਪਾਂ ਨਰਮਾ ਨਿਬੇੜਤਾ ਨਾ,
ਉਹ ਫੇਰ ਤਾਂ ਵਿਹਲੀ ਆ,
ਫਿਰ ਆਪਦਾ ਲਾ ਲੇ।
ਫੇਰ ਦੀ ਫੇਰ ਦੇਖਾਂਗੇ।
ਇਹਦੇ ਨਾ ਟੋਏ ਬਣਾ ਕੇ ਪਾਣੀ ਪਾ ਦਿਆ ਕਰ।
ਉਹ ਇਹ ਘਰੇ ਸੀ ਉਦੋਂ ਡੈਡੀ ਹੋਰਾਂ ਨੇ ਪੱਟ ਕੇ ਇਹਦੇ ਇੱਥੇ ਸੁੱਟਤਾ ਤੇ ਆਪਣੇ ਆਪ ਜੜ ਲਾ ਗਿਆ।
ਇਹ ਆਪਣੇ ਆਪ ਹੀ ਉੱਗ ਰਿਹਾ। ਹੂੰ
ਐ ਹੋਇਆ ਕੰਮ। ਨਹੀਂ, ਹੁਣ ਪਸ਼ੂਆਂ ਨੂੰ ਨੀਰੇ ਚਾਰੇ ਨਾ ਉਹ ਕਰਾਂਗੇ।
ਚੱਕੋ ਬਈ, ਇੰਨਾ ਨਰਮਾ ਚੁੱਕਤਾ ਪ੍ਰੀਤ ਨੇ ਤੇ ਜਸ਼ਨ ਨੇ।
ਮੋਟਾ ਮੋਟਾ ਸਾਰਾ।
ਦੇਖੋ
ਬੰਨੀ ਐ ਘਰੇ ਆ ਕੇ ਦੁਬਾਰੇ,
ਹਾਂ,
ਦੇਖੋ ਪੰਡ ਬੰਨੀ, ਦੇਖੋ
ਪਹਿਲਾਂ ਤਾਂ ਹੋਰ ਹੁੰਦੀ ਲੈਣੀ।
ਬਸ ਲੋਥ ਜੀ ਸੀ, ਢਿੱਡ ਅੱਡ ਸੀ।
ਦੋਨਾਂ ਭੈਣਾਂ ਨੇ ਇੰਨਾ ਨਰਮਾ ਚੁੱਕਤਾ, ਵਾਹਵਾ ਚੁੱਕਤਾ, ਸਾਰਾ ਦਿਨ ਹੀ ਲੱਗ ਲਾਲਚ।
ਹੂੰ ਲਾਲਚ ਸੀ, ਸੌ ਰੁਪਇਆ ਲੈ ਕੇ ਉਹ ਗਿਆ।
ਲਾਲਚ ਦਾ ਨਾਲ ਇੱਥੇ ਭੁੰਡ ਭੁੰਡੀਆਂ ਹੀ ਭੁੰਡੀਆਂ ਭਰ ਗਈ ਹੰਦੋਲੀ ਇੱਥੇ।
ਹੋਰ ਗਾਣਾ ਦੇ ਲੱਗਾ।
ਹਾਏ,
ਸੌ ਰੁਪਇਆ ਲੈ ਗਏ ਇੰਨਾ ਨਰਮਾ ਚੁੱਕ ਕੇ ਆਪਦੇ ਦਾਦੇ ਤੋਂ।
ਇੱਥੇ ਬਰਾਂਡੇ ਹੀ ਧਰਦੇ ਮੁੜ ਕੇ ਉੱਥੇ ਗਾਂਹ।
ਲਓ ਜੀ, ਆਪਣੀ ਪ੍ਰੀਤ ਬਣਾਉਂਦੀ ਐ ਬੜੀਆਂ ਦੀ ਭੁਰਜੀ। ਬੀਬੀ ਨੇ ਸਿਖਾਤੀ ਇਹਨਾਂ ਨੂੰ ਤੜਕੇ ਸਬਜ਼ੀ ਕਿਵੇਂ ਬਣਦੀ ਐ। ਤੇ ਹੁਣ ਉਹ ਮਿੰਟ ਮਾਰਦੇ ਆਂਦੀ ਮੰਮੀ ਮੈਂ ਬਣਾਵਾਂ। ਤੇ ਹੁਣ ਸਿਰ ਨਹਾ ਕੇ ਹਟੀਆਂ ਦੋਨੇ ਭੈਣਾਂ, ਜਸ਼ਨ ਵੀ ਪ੍ਰੀਤ ਵੀ। ਤੇ ਬੀਬੀ ਕਹਿੰਦੀ ਕੱਦੂ ਬਣਾ ਲਾ ਆਪਣੇ, ਹੋ ਪਏ ਆਪਣੇ ਕੱਦੂ ਚੀਰੇ, ਮਸਾਲਾ ਰਗੜਿਆ। ਤੇ ਤੇਰਾ ਮੈਂ ਕਿਹਾ ਪ੍ਰੀਤ ਨੂੰ ਬਣਾ ਲੈਣ ਦੇ, ਆਪਾਂ ਨੇ ਵੀਡੀਓ ਬਣਾਉਣੇ ਆ। ਤੇ ਸਮਾਨ ਆਪਣਾ ਬਿਲਕੁਲ ਰੈਡੀ ਹੈ, ਮਸਾਲਾ ਰਗੜਿਆ ਤੇ ਨਾਲ ਦੀ ਨਾਲ ਦੋ ਤਿੰਨ ਸੀਟੀਆਂ ਨਾਲ ਆਪਣੀ ਜਾਣੂਗੀ ਕੱਦੂ ਦੀ ਸਬਜ਼ੀ ਬਣ। ਤੇ ਇੱਧਰ ਆਪਣੀ ਬਣ ਰਹੀ ਹੈ ਬਈ, ਪ੍ਰੀਤ ਬਣਾ ਰਹੀ ਹੈ ਅੱਜ ਸਬਜ਼ੀ ਬੜੀਆਂ ਦੀ ਭੁਰਜੀ। ਆਇਆ ਪੁੱਤ, ਬਰਾਊਨ ਹੋ ਗਿਆ ਮਸਾਲਾ। ਨੂਣ ਮਿਰਚ ਪਾ ਦੇ ਪਹਿਲਾਂ।
ਆਉਂਦਾ।
ਆਉਂਦਾ ਦੁਬਾਰਾ ਤੋਂ ਆਖੀ ਆਉਂਦਾ,
ਆਉਂਦੀ ਆ।
ਨੀਵਾਂ ਕਰਕੇ ਨੀਵਾਂ ਕਰਕੇ। ਤੇ ਫਿਰ ਆਪਾਂ ਬਣਾਵਾਂਗੇ ਜੀ ਇਹ ਤੋਂ ਬਾਅਦ ਕੱਦੂ ਦੀ ਸਬਜ਼ੀ।
ਅੱਜ ਪ੍ਰੀਤ ਨੇ ਤੇ ਜਸ਼ਨ ਨੇ ਪੰਜ ਛੇ ਕਿਲੋ ਨਰਮਾ ਚੁੱਕਿਆ ਤੇ ਛੇ ਕਿਲੋ ਨਰਮਾ ਚੁੱਕਿਆ ਤੇ ਦਾਦੇ ਤੋਂ ਹਜ਼ਾਰ ਸੌ ਰੁਪਇਆ ਲਿਆਂਦਾ, ਹਜ਼ਾਰ ਆਦੀ ਸੀ, ਸੌ ਰੁਪਇਆ ਲਿਆਂਦਾ। ਤੇ ਸਵੇਰ ਦੀਆਂ ਫਿਰਦੀਆਂ ਝੋਲੀ ਬੰਨ੍ਹ ਕੇ ਨਰਮਾ ਚੁੱਕਦੀਆਂ। ਕੜਛੀ ਨਾ ਪਾ ਦੇ ਉਹ ਤੇਰੀ,
ਓਹੋ।
ਤੂੰ ਤਾਂ ਮੇਰੇ ਗੈਸ ਦਾ ਉਹ ਕਰਤਾ। ਲਓ ਜੀ, ਐਂ ਬਣ ਜਾਂਦੀ ਆਪਣੀ ਸਬਜ਼ੀ ਤਿਆਰ ਹੋ ਕੇ, ਵੜੀਆਂ ਦੀ ਭੁਰਜੀ। ਝਾੜ ਜੇ ਲੈ ਪੁੱਤ ਕੜਛੀ, ਫਿਰ ਉਹਦੇ ਵਿੱਚ ਜਿਹੜਾ ਲੱਗਿਆ ਹੋਇਆ ਨਾ, ਹਾਏ ਚੱਕੋ ਜੀ, ਸਬਜ਼ੀ ਬਣ ਕੇ ਹੋ ਗਈ ਰੈਡੀ। ਲਓ ਜੀ, ਆਪਣੀ ਸਬਜ਼ੀ ਗਈ ਬਣ ਤੇ ਪ੍ਰੀਤ ਨੇ ਵੀ ਬਣਾ ਲਈ ਤੇ ਭੁਰਜੀ ਬਣਾ ਲਈ ਪ੍ਰੀਤ ਨੇ। ਆਪਾਂ ਇੱਥੇ ਬੈਠੇ ਆਂ, ਬੀਬੀ ਬੈਠੀ ਇੱਧਰ, ਜਸ਼ਨ ਕੰਮ ਕਰੀ ਜਾਂਦੀ, ਦਿਖਦੀ ਨਹੀਂ। ਆ ਬੈਠਾ। ਸਤਿ ਸ਼੍ਰੀ ਅਕਾਲ ਬੁਲਾ ਓਏ, ਸਤਿ ਸ਼੍ਰੀ ਅਕਾਲ ਬੁਲਾ ਦੇ।
ਹੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਰਾਈਟਿੰਗ ਦੇਖੋ ਕਿੱਡੀ ਸੋਹਣੀ ਹੈ। ਆ ਮੇਰੀ ਸ- ਇੱਕ ਵਾਰੀ ਇੱਕ ਵਾਰੀ ਇੱਕ ਵਾਰੀ ਬਾਅਦ ਚ ਬਾਅਦ 'ਚ।
ਦਿਖਾਉਣੇ ਰਾਈਟਿੰਗ, ਜਸ਼ਨ ਦੀ ਰਾਈਟਿੰਗ ਦੇਖੋ। ਤੇ ਆਪਾਂ ਬਣਾ ਲਈ ਜੀ ਕੱਦੂ ਦੀ ਸਬਜ਼ੀ ਤੇ ਸਬਜ਼ੀ ਬਣ ਗਈ, ਆਟਾ ਗੁੰਨ ਲਿਆ ਤੇ ਦੁੱਧ ਗਰਮ ਕਰ ਲਿਆ ਆਪਾਂ। ਤੇ ਹੁਣ ਆਪਾਂ ਬੈਠੇ ਸੀ ਇੱਕ ਵਾਰੀ ਇੱਥੇ ਬੀਬੀ ਕੋਲੇ ਤੇ ਫਿਰ ਆਪਾਂ ਰੋਟੀਆਂ ਲੱਗ ਜਾਂਦੇ ਨਾਲ ਦੀ ਨਾਲ, ਕਿਉਂਕਿ ਬੱਚੇ ਕਹਿੰਦੇ ਭੁੱਖ ਲੱਗੀ ਪਈ ਹੈ, ਜਸ਼ਨ ਤੇ ਪ੍ਰੀਤ। ਤੇ ਬਣਾ ਕੇ ਦਿੰਦੇ ਹਾਂ ਰੋਟੀ ਆਪਾਂ ਇਹਨਾਂ ਨੂੰ ਹਨਾ। ਤੇ ਇੱਕ ਇਹ ਗੱਲ ਹੈ ਨਾ ਵੀ ਅੱਜ ਵਾਲੇ ਬਲੌਗ 'ਚ ਮੈਂ ਇਹੀ ਸਪੈਸ਼ਲ ਕਹਿਣਾ ਚਾਹੁੰਦੀ ਹਾਂ ਵੀ ਹਨਾ, ਜੇ ਬੰਦਾ ਇੱਕ ਹੱਸਦਾ ਜਾਂ ਖੁਸ਼ ਰਹਿੰਦਾ ਜਾਂ ਜ਼ਿਆਦਾ ਬੋਲਦਾ, ਮਤਲਬ ਇਹ ਬੋਲਣਾ ਨਹੀਂ ਚਾਹੀਦਾ, ਹਮੇਸ਼ਾ ਇਹ ਮੱਚੇ ਸੜੇ ਰਹਿਣਾ ਚਾਹੀਦਾ। ਇਹ ਚੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ, ਵੀ ਸਾਰਾ ਦਿਨ ਚੁੱਪਚਾਪ ਤੇ ਮੱਚੇ ਸੜੇ, ਨਾ ਕਿਸੇ ਨੂੰ ਬੁਲਾਉਣਾ ਨਾ ਚਲਾਉਣਾ ਹਨਾ, ਵੀ ਉਹ ਚੀਜ਼ ਵਧੀਆ ਲੱਗਦੀ ਹੈ ਜੇ ਜਿਹੜਾ ਬੰਦਾ ਹੱਸਦਾ ਖੇਡਦਾ ਬੋਲਦਾ ਉਹ ਵਧੀਆ ਲੱਗਦੀ ਹੈ। ਇਹ ਚੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ। ਜੇ ਮੇਰੀ ਆਦਤ ਹੈ ਹੱਸਣ ਦੀ ਹਨਾ, ਤੇ ਆਪਾਂ ਜਿੱਥੇ ਵੀ ਦੋ ਜਣੀਆਂ ਲੇਡੀਜ਼ ਬਹਿੰਦੇ ਹਾਂ ਹਨਾ, ਵੀ ਜਿੱਥੇ ਵੀ ਮੈਂ ਬੈਠ ਜਾਂਦੀ ਹਾਂ ਰੌਣਕ ਲਾ ਦਿੰਦੀ ਹਾਂ ਤੇ ਕੋਈ ਵੀ ਕੰਮ ਕਰਦੇ ਕੰਮ ਕਰਨ ਨੂੰ ਜੀਅ ਕਰਦਾ ਹਨਾ। ਜੇ ਆਪਾਂ ਚੁੱਪ ਕਰਕੇ ਆਕੜ 'ਚ ਮੈਂ ਫਿਰਦੀ ਰਵਾਂ, ਆਕੜ 'ਚ ਉਹ ਫਿਰਦੀਆਂ ਰਹਿਣ ਲਖਵੀਰ ਹੋਰੀਆਂ, ਤੇ ਨਾ ਤਾਂ ਖੇਤ ਜੀਅ ਲੱਗਦਾ ਤੇ ਨਾ ਕੋਈ ਕੰਮ ਕਰਨ ਨੂੰ ਜੀਅ ਕਰਦਾ। ਤੇ ਬਾਕੀ ਮੇਰਾ ਨੇਚਰ ਜਿਵੇਂ ਦਾ ਹੈਗਾ ਹਨਾ, ਵੀ ਉਵੇਂ ਪਤਾ ਹੀ ਲੱਗ ਜਾਂਦਾ, ਤੁਸੀਂ ਬਲੌਗ ਦੇਖਦੇ ਹੋ। ਆਪਣਾ ਨੇਚਰ ਹੈਗਾ ਵਧੀਆ ਬੋਲਣਾ, ਬਾਕੀ ਕੁਛ ਐ ਹੁੰਦਾ ਦਿਲ ਦਾ ਸਾਫ਼ ਬੰਦਾ ਹੁੰਦਾ ਜਿਹੜਾ ਹਨਾ, ਉਹ ਬੋਲਦਾ ਹੱਸਦਾ ਖੇਡਦਾ। ਤੇ ਮੇਰੀ ਆਦਤ ਹੈ ਖੁਸ਼ ਰਹਿਣਾ ਹਨਾ, ਵੀ ਕਿੰਨੇ ਵੀ ਮਰਜ਼ੀ ਦੁੱਖ ਹੋਣ ਖੁਸ਼ ਰਹਿੰਦੀ ਹਾਂ ਮੈਂ। ਤੇ ਇੱਕ ਮੈਥੋਂ ਮਰੂ ਮਰੂ ਜਿਹੀ ਨਹੀਂ ਕਰੀ ਜਾਂਦਾ ਨਾ ਸਾਰਾ ਦਿਨ ਵੀ ਬਸ ਐਂ ਕਿਉਂ ਹੋ ਗਿਆ, ਐਂ ਨਹੀਂ ਹੋਣਾ ਚਾਹੀਦਾ। ਆਪਾਂ ਕੋਈ ਵੀ ਦੁੱਖ ਹੈ ਤਕਲੀਫ ਹੈ ਉਹਨੂੰ ਹੱਸ ਕੇ ਕੱਢ ਲੈਂਦੇ ਹਾਂ ਹਨਾ। ਇਹ ਵੀ ਹੁਨਰ ਹੁੰਦਾ ਕਹਿੰਦੇ, ਇੱਕ ਬੰਦੇ 'ਚ ਕਲਾ ਹੁੰਦੀ, ਹਰੇਕ ਬੰਦੇ 'ਚ ਨਹੀਂ ਇਹ ਕਲਾ ਹੁੰਦੀ, ਤੇ ਇਹ ਕਲਾ ਹੋਣੀ ਚਾਹੀਦੀ ਹੈ ਹਰੇਕ 'ਚ ਹਨਾ, ਕਿਉਂਕਿ ਦੁੱਖ 'ਚ ਵੀ ਜਿਹੜਾ ਬੰਦਾ ਖੁਸ਼ ਰਹਿੰਦਾ ਉਹ ਬਹੁਤ ਵਧੀਆ ਹੁੰਦਾ ਬੰਦਾ।
ਰਾਣੀ ਲਵ ਨਿਟਿੰਗ ਕੀ ਨੈਕਸਟ।
ਮੇਰੀ ਇਹੀ ਆਦਤ ਹੈ, ਇਹੀ ਨੇਚਰ ਹੈ ਮੇਰਾ।
ਜ਼ਿਆਦਾ ਬੋਲਣ ਦੀ ਵੀ ਇਹੀ ਆਦਤ ਹੈ ਹਨਾ, ਵੀ ਖੁਸ਼ੀਆਂ ਆਪਣੇ ਕੋਲ ਹੀ ਹੁੰਦੀਆਂ ਖੁਸ਼ੀਆਂ, ਬਸ ਆਪਾਂ ਨੂੰ ਇੱਕ ਲੱਭਣ ਦੀ ਦੇਰ ਹੁੰਦੀ ਹੈ ਤੇ ਆਪਾਂ ਨੂੰ ਖੁਸ਼ੀਆਂ ਦਾ ਤਰੀਕਾ ਹੋਣਾ ਚਾਹੀਦਾ ਵੀ ਇਹ ਖੁਸ਼ੀਆਂ ਆਪਾਂ ਨੂੰ ਕਿੱਥੋਂ ਕਿਵੇਂ ਮਿਲਣਗੀਆਂ, ਕਿਹੜੇ ਮੌਕੇ 'ਤੇ ਮਿਲਣਗੀਆਂ ਤੇ ਕਿੱਥੋਂ ਆਪਾਂ ਗੱਲਾਂ 'ਚੋਂ ਗੱਲਾਂ ਕੱਢ ਕੇ ਤੇ ਆਪਾਂ ਖੁਸ਼ ਹੋ ਸਕਦੇ ਹਾਂ, ਹੱਸ ਸਕਦੇ।
fifty-five centimeter of muffler muffler muff muffler muffler on Monday.
ਉਹ ਮੈਨੂੰ ਇਹ ਚੀਜ਼ ਦਾ ਥੋੜ੍ਹਾ ਜਿਹਾ ਜ਼ਿਆਦਾ ਪਤਾ ਹੈ ਨਾ ਵੀ ਜੇ ਆਪਾਂ ਨੋਰਮਲ ਗੱਲ ਵੀ ਕਰਦੇ ਹਾਂ ਹੈ ਨਾ ਤੇ ਉਸੇ ਗੱਲ ਨੂੰ ਆਪਾਂ ਫਨੀ ਤਰੀਕੇ ਨਾਲ ਕਰਕੇ ਵੀ ਹੱਸ ਸਕਦੇ ਹਾਂ।
It is two
ਤੇ ਥੋੜ੍ਹੀ ਜਿਹੀ ਮੇਰੀ ਇਹੀ ਆਦਤ ਹੈ ਬਾਕੀ ਹੈ ਨਾ। ਤੇ ਉਹ ਤੁਸੀਂ ਕਮੈਂਟ ਕਰਕੇ ਦੱਸ ਦਿਓ ਨਾ ਵੀ ਜੇ ਮੇਰੀ ਆਦਤ ਤੁਹਾਨੂੰ ਕਿਵੇਂ ਲੱਗਦੀ ਹੈ, ਵਧੀਆ ਲੱਗਦੀ ਹੈ ਨਹੀਂ। ਤੇ ਭੈਣ ਨੇ ਸਪੈਸ਼ਲ ਕਮੈਂਟ ਕਰਿਆ ਹੈ ਨਾ ਵੀ ਤੁਸੀਂ ਵੱਧ ਵੱਧ ਬੋਲਦੇ ਹੋ, ਹੱਸਦੇ ਹੋ, ਬਸ ਆਦਤ ਹੈ ਨਾ, ਨੇਚਰ ਜਿਹੜੀ ਉਹ ਚੀਜ਼ ਬਚ ਮੇਰੇ ਅੰਦਰ ਹੈ ਨਾ, ਕਹਿੰਦੇ ਹੁੰਦੇ ਭਰੀ ਵੀ ਆ, ਉਹ ਹੁਣ ਤਾਂ ਇੱਕਦਮ ਹਟ ਨਹੀਂ ਸਕਦੀ। ਤੇ ਖੁਸ਼ ਰਹਿਣਾ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਪਾਪ ਹੈ ਜਾਂ ਖੁਸ਼ ਰਹਿਣਾ ਜਾਂ ਵੱਧ ਬੋਲਣਾ ਪਾਪ ਹੈ। ਤੇ ਕੁਛ ਭੈਣਾਂ ਨੂੰ ਲੱਗਦਾ ਹੋਊਗਾ ਨਾ ਵੀ ਜਿਨ੍ਹਾਂ ਨੂੰ ਐਂ ਵੀ ਇਹ ਚੀਜ਼ ਪਾਪ ਹੈ ਵੱਧ ਬੋਲਣਾ, ਵੀ ਜੇ ਇੱਕ ਲੇਡੀ ਦਾ ਵਿਆਹ ਹੋ ਗਿਆ, ਬੱਚੇ ਹੋ ਗਏ ਤਾਂ ਉਹ ਹੱਸ ਨਹੀਂ ਸਕਦੀ, ਖੁਸ਼ ਨਹੀਂ ਹੋ ਸਕਦੀ। ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਚੀਜ਼ ਸਹੀ ਹੈ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਹੈ ਨਾ ਵੀ ਮੈਂ ਇਹ ਚੀਜ਼ ਗਲਤ ਕਹੀ ਹੈ ਗੱਲ ਜਾਂ ਸਹੀ ਕਹੀ ਹੈ। ਲਓ ਜੀ, ਜਸ਼ਨ ਆਪਣਾ ਕਰੀ ਦਾ ਸਕੂਲ ਦਾ ਕੰਮ ਆ ਤੇ ਇਹ ਵੀ ਮੇਰਾ ਪੁੱਤ ਨਹਾ ਲਿਆ ਸੀ ਸਿਰ ਤੇ।
ਤੇ ਆ ਮੇਰੀ ਸਿੰਪਲ ਰਾਈਟਿੰਗ ਹੈ। ਤੁਸੀਂ ਕਹੋਗੇ ਵੀਡੀਓ 'ਚ ਦਿਖਾਉਣ ਵਾਸਤੇ ਤਾਂ ਹੀ ਏਡੀ ਸੋਹਣੀ ਕੀਤੀ ਆ। ਆ ਮੇਰੀ ਸਿੰਪਲ ਰਾਈਟਿੰਗ ਹੈ, ਮੈਂ ਪਿੱਛੇ ਵੀ ਦਿਖਾ ਦਿੰਦੀ ਹਾਂ।
ਹੂੰ
ਆ ਦੇਖੋ, ਆ ਦੇਖੋ,
ਆਏ ਹੈ ਜਸ਼ਨ ਦੀ ਰਾਈਟਿੰਗ। ਤੇ ਸਕੂਲ ਦਾ ਲੱਗਿਆ ਪਿਆ ਕੰਮ ਕਰਨ ਫਟਾਫਟ,
ਆ ਇੱਥੇ ਵੀ ਉਵੇਂ ਕੀਤਾ ਮੈਂ।
ਤੇ ਬਸ ਆਪਾਂ ਵੀ ਰੋਟੀ ਲਾਦੇ ਹਨਾ, ਫਿਰ ਭਮੱਕੜ ਆ ਜਾਂਦੇ ਆ।
ਬਸ ਪੈਨਸਿਲ ਸ਼ਾਰਪ, ਬਸ ਪੈਨਸਿਲ ਸ਼ਾਰਪ ਹੈ।
ਜੀ ਲੱਗ ਗਿਆ ਸੀ ਬੀਬੀ ਕੱਲੀ ਦਾ ਘਰੇ ਅੱਜ?
ਨਾ ਵੀ ਕੋਈ ਲੱਗਿਆ ਨਹੀਂ ਅੱਛਾ।
ਖਾਣ ਨੂੰ ਆਉਂਦਾ ਘਰ ਹਨਾ ਕੱਲੇ ਬੰਦੇ ਨੂੰ ਤਾਂ।
ਹੋਰ ਉੱਧਰ ਹੋ ਗਈ, ਉੱਧਰ ਹੋ ਗਈ।
ਬਸ ਹੁਣ ਤਾਂ ਦੋ ਕੁ ਦਿਨਾਂ ਦਾ ਨਰਮਾ ਨਿਬੜ ਜੂਗਾ ਫਿਰ ਘਰੇ ਹੀ।
ਘਰ ਇੱਕ ਇੱਟ ਇੱਟ ਨਿਕਲ ਕੇ ਆਊਗੀ, ਇੱਕ ਇੱਟ ਦਾ ਬੰਦਾ ਬਣ ਕੇ ਬੀਬੀ ਨੂੰ ਖਾਣਾ ਹੋਊਗਾ।
ਵਾਹਿਗੁਰੂ ਵਾਹਿਗੁਰੂ।
ਆਏ ਖਾਣ ਦੀ ਗੱਲ ਨਹੀਂ, ਉਹੀ ਐਂ ਜੇ ਲੱਗਦਾ ਵੀ ਸੁੰਨ ਸਰਾਂ ਹੋ ਜਾਂਦੀ।
ਉਹ ਮੋਟਰ ਛੱਡਣੀ ਹੋਊਗੀ ਨਹੀਂ ਤਾਂ ਬੰਦਾ ਝੱਟ ਮਾ ਕਿਸੇ ਕੋਲੇ ਵਗ ਜਾਂਦਾ।
ਹੂੰ ਹੂੰ
ਐਂਡ
ਉੱਥੇ ਡਾ ਕੇ ਮੰਜਾ ਬੈਠੀ ਰਹੀ ਬਸ।
ਪਾਣੀ ਹੁਣ ਆਇਆ ਨਾ ਨਹਿਰ 'ਚ ਪਾਣੀ ਰੋਜ਼ ਹੀ ਛੱਡ ਦਿੰਦੇ ਆ ਪਾਣੀ।
ਟੈਂਕੀ ਦੀ ਮਾਰੀ ਮੈਂ ਕਈ ਵਾਰ ਮੁੱਕ ਜਾਂਦਾ, ਫਿਰ ਔਖਾ ਹੋ ਜਾਂਦਾ ਜਵਾਕ।
ਸੈਂਟੀਮੀਟਰ।
ਹਾਂ, ਫਿਰ ਆਪਾਂ ਗੀਜ਼ਰ ਨਹੀਂ ਚਲਾ ਸਕਦੇ ਜੇ ਆਪਣੀ ਟੈਂਕੀ 'ਚ ਪਾਣੀ ਹੈ ਨਹੀਂ।
ਹੋਰ ਜੇ ਥੋੜਾ ਵੀ ਰਹਿ ਗਿਆ ਫੇਰ ਵੀ ਨਹੀਂ ਚਲਾ ਸਕਦੇ, ਝਾਕਾ ਮਾਰਦੇ।
ਹੋਰ ਫਿਰ ਪਾਣੀ ਤਾਂ ਜ਼ਰੂਰੀ ਹੈ ਨਾ ਟੈਂਕੀ ਭਰ ਕੇ ਰੱਖਣੀ। ਉਹ ਤਾਂ ਮੈਂ ਕੱਲ੍ਹ ਨਾਲੇ ਲੱਗੀ ਭਰੀ ਸੀ, ਨਾਲੇ ਟੈਂਕੀ ਭਰਤੀ ਸੀਗੀ।
ਭਾਂਡੇ ਭੁੰਡਿਆਂ ਨੂੰ ਇੱਥੋਂ ਵਰਤ ਲਿਆ ਕਰੋ।
ਕੱਪੜੇ ਇੱਥੇ ਹੀ ਝੱਲੇ ਤੜਕੇ ਮੈਂ, ਇੱਥੇ ਨੇੜੇ ਨਾਲੇ ਛਾਂ ਹੁੰਦੀ ਹੈ।
ਹੋਰ ਐਂ ਵੀ ਹੁਣ ਇੱਕ ਟਾਈਮ ਨਾ ਵੀ ਆਏ
ਤੇ ਅੱਜ ਆਪਣੇ ਮੈਂ ਇਸ ਮੁੰਡੇ ਨੇ ਨਾ ਆਟਾ ਨਹੀਂ ਗੁੰਨਿਆ। ਕਿਉਂ ਬਈ ਅੱਜ ਆਟਾ ਨਹੀਂ ਗੁੰਨਿਆ ਹੈ?
ਫੇਰ ਵੀ ਸਰ ਜੂਗਾ। ਉਹ ਨਿੱਕਾ ਪਿਆ ਆਟਾ ਢੱਕਣ ਵਾਲਾ ਇਹਦੇ।
ਬਸ ਰੋਟੀ ਲਾ ਦੇ। ਕੀ ਕਰੀ ਬੇਟਾ, ਕੁੱਤਾ ਕਰਨਗੇ?
ਉਹ ਜੇ ਉਹ ਮੇਰੇ ਬਾਲ ਬਾਹਰ ਨੂੰ ਨਿਕਲ ਜਾਂਦੇ ਹੁੰਦੇ ਸੀ ਗੁੱਤਾਂ ਚੋਂ, ਤੇ ਮੈਂ ਦੇਖਿਆ ਜਿਵੇਂ ਆਪਾਂ ਖੰਜੂਰੀ ਗੁੱਤ ਕਰਦੇ ਹਾਂ, ਉਵੇਂ ਉਹ ਮੋਟੇ ਮੋਟੇ ਬਾਲ ਲੈ ਕੇ ਵੀ ਕਰ
ਹਾਂ ਹੂੰ ਹੂੰ।
ਮੈਨੂੰ ਆਉਂਦੀ ਹੈ ਸੱਚ ਖੰਜੂਰੀ ਗੱਤਣੇ ਕਰਕੇ ਦਿਖਾਵਾਂ।
ਸਕਦੇ ਹਾਂ।
ਤੇ ਹੈ ਪ੍ਰੀਤ, ਕਿੰਨਾ ਨਰਮਾ ਚੁੱਕਤਾ ਅੱਜ ਤੁਸੀਂ?
ਛੇ ਸੌ ਛੇ ਕਿਲੋ
ਛੇ ਛੇ ਕਿਲੋ ਨਰਮਾ ਚੁੱਕਤਾ ਪ੍ਰੀਤ ਨੇ ਤੇ ਜਸ਼ਨ ਨੇ।
ਤੇ ਹਮਕੋ ਸੌ ਰੁਪਏ ਕਿਰਾਇਆ ਮਿਲਿਆ।
ਪਾਪੇ ਨੇ ਦਿੱਤਾ ਸੌ ਰੁਪਏ ਨਾਲ।
ਉਹਦਾ ਮਿਲਾ ਸੀ ਦੋ ਸੌ ਅੱਸੀ, ਪਰ ਸੌ ਰੁਪਏ।
ਚੱਲ ਬਹੁਤ ਹੈ, ਇਮਾਨਦਾਰੀ ਦਾ ਕਹਿੰਦੇ ਨੇ ਕਸੁੰਨੀ ਬਹੁਤ ਹੁੰਦਾ।
ਮੰਮੀ, ਮੈਂ ਤੇਰੇ ਉਹ ਕਰਾਂ ਪੋਨੀ ਕੀਤੀ ਹੈ, ਪੋਨੀ ਕੀਤੀ ਹੈ।
ਨਹੀਂ, ਮੈਂ ਹੁਣ ਰੋਟੀ ਲੱਗਦੀ ਹੈ ਪੁੱਤ। ਲਓ ਜੀ, ਆਪਾਂ ਹੁਣ ਬਣਾ ਲਈਏ ਰੋਟੀ। ਆਟਾ ਆਪਣਾ ਗੁੰਨਿਆ ਪਿਆ ਤੇ ਆਪਾਂ ਫਟਾਫਟ ਲੱਗ ਜਾਈਏ ਰੋਟੀ।
ਲਓ ਜੀ, ਆਪਾਂ ਲੱਗ ਗਏ ਰੋਟੀ ਬਣਾਉਣ ਤੇ ਇੱਧਰ ਆਪਾਂ ਕੱਦੂ ਦੀ ਸਬਜ਼ੀ ਬਣਾ ਲਈ, ਇਸ ਤਰੀਕੇ ਨਾਲ ਸੁੱਕੀ ਬਣਾ ਲਈ, ਕਿਉਂਕਿ ਦੁੱਧ ਫਿਰ ਤੁਹਾਨੂੰ ਪਤਾ ਦਹੀਂ ਵੀ ਜਮਾਉਣੀ ਹੈ।
ਮਮਾ, ਉਹ ਵੀ ਦਿਖਾ ਦੇ ਸਬਜ਼ੀ ਜਿਹੜੀ ਮੈਂ ਬਣਾਈ ਅੱਜ।
ਹਾਂ, ਉਹ ਵੀ ਦਿਖਾਉਣੇ ਪੁੱਤ। ਤੇ ਕਿਉਂਕਿ ਸੁੱਕੀ ਉਹ ਬਣ ਜਾਂਦੀ ਦੁੱਧ, ਫਿਰ ਅਸੀਂ ਸਵੇਰੇ ਦਹੀਂ ਵੀ ਜਮਾਈਏ, ਪੀਵਾਂਗੇ ਵੀ ਚਾਰ ਜਣੀਆਂ ਹੱਥ ਨੇ। ਤੇ ਇਹ ਆਪਣੀ ਪ੍ਰੀਤ ਨੇ ਸਬਜ਼ੀ ਬਣਾਈ ਇਸ ਤਰ੍ਹਾਂ। ਹਾਂ, ਬਹੁਤ ਟੇਸਟੀ ਹੈ, ਖਾ ਕੇ ਦੇਖੀ ਅਸੀਂ, ਬਹੁਤ ਸਵਾਦ। ਤੇ ਦੁੱਧ ਆਪਣਾ ਹੋ ਗਿਆ ਗਰਮ। ਬੀਬੀ ਖਾ ਲੈ ਰੋਟੀ, ਹੋਰ ਫਿਰ ਭਮੱਕੜ ਆ ਜਾਣੇ।
ਹੁਣ ਜਿਹੜੀਆਂ ਬ- ਵੱਡੀਆਂ ਬੜੀਆਂ ਹੁੰਦੀਆਂ ਵੀ, ਉਹ ਵੀ ਐਂ ਬਣਦੀਆਂ।
ਸੇਮ ਹੀ ਬਣਦੀ ਹੈ ਪਤਾ, ਉਹ ਵੀ
ਬਿਨਾਂ ਚੋਪੜ ਵੀ ਰੱਖੀ।
ਬਿਨਾਂ ਚੋਪੜੀਆਂ ਰੱਖ ਦਿੰਦੀ, ਬਸ ਸਬਜ਼ੀ ਪਾ ਲਾ ਤੂੰ।
ਤਰੀ ਵਾਲੀ ਆ।
ਤਰੀ ਵਾਲੀ ਹੈ ਨਹੀਂ, ਸੁੱਕੀ ਹੈ।
ਸੁੱਕੀ ਆ।
ਤਰੀ ਵਾਲੀ ਫਿਰ ਇੰਨਾ ਦੁੱਧ ਡੂਢ ਕਿੱਲੋ ਨਾਲ ਸਰਦਾ ਨਹੀਂ ਨਾ, ਫਿਰ ਆਪਾਂ ਦਹੀਂ ਵੀ ਖਾਣੀ ਹੁੰਦੀ ਸਾਰਿਆਂ ਨੇ।
ਪ੍ਰੀਤ, ਮੇਰੇ ਬਦਾਮ ਨਾ ਪੀਵੀਂ ਚੰਗਾ।
ਆ ਦੇਖੀ, ਐਡਾ ਵੱਡਾ ਇੱਕ ਕੁਐਸਚਨ ਆ ਇੱਧਰ
ਕਿਉਂ ਛੱਟ ਹੋ ਜਾਂਦੇ ਆ, ਛਾਤੀ ਜੀ ਨਾ ਜਾਮ ਹੋਈ ਵੀ ਆ।
ਤੇ ਆ ਜਾਓ ਸਾਰੇ ਭੈਣ ਭਰਾ, ਖਾ ਲਓ ਜੀ ਰੋਟੀ। ਦੋ ਦੋ ਸਬਜ਼ੀਆਂ ਬਣਾਈਆਂ ਅੱਜ ਆਪਾਂ।
ਉਹ ਲਾਉਂਗੀ ਆਥਣੇ ਦਵਾਈ, ਉਹ ਖੰਘ ਵਾਲੀ।
ਤੇ ਖਾ ਲਓ ਖਾ ਲਓ ਬੀਬੀ, ਲੱਗਦੇ ਹੱਥ ਫਿਰ ਉਹ ਕੜਾਉਣ ਲੱਗ ਜਾਣਗੇ।
ਲਿਆ, ਮੈਂ ਤਾਂ ਰੋਟੀਆਂ ਦੀ ਮਾਰੀ ਬੈਠੀ ਆਂ, ਤਾਂ ਚੱਕ ਲੂੰ ਬਸ। ਇਹ ਸਬਜ਼ੀ ਤਾਂ ਮੈਂ ਪਾ ਲਈ।
ਸਬਜ਼ੀ ਤੇ ਪਾ ਲਾ, ਰੋਟੀਆਂ ਤਾਂ ਹੁਣ ਲੈ ਪੈਣਗੀਆਂ। ਤੇ ਭਮੱਕੜ ਆਉਣ ਲੱਗ ਜਾਂਦੇ ਜੀ, ਤੇ ਭਮੱਕੜ ਬਹੁਤ ਜ਼ਿਆਦਾ ਆਉਂਦੇ ਆ ਤੇ ਮੁੜ ਕੇ ਫਿਰ ਰੋਟੀ ਵੀ ਖਰਾਬ ਕਰ ਦਿੰਦੇ ਆ ਭਮੱਕੜ। ਤੇ ਆਪਦਾ ਵਧੀਆ ਪਹਿਲੀਆਂ ਚ ਖਾਧੀ ਜਾਵੇ ਤੇ ਨਾਲ ਦੀ ਨਾਲ ਭਾਂਡੇ ਵਗੈਰਾ ਚੱਕੀ ਜਾਂਦੇ ਆ। ਫਿਰ ਜਜਾ ਉਹਨੂੰ ਵੀ ਕਹਿਣੇ, ਜਸ਼ਨ ਨੂੰ ਵੀ ਖਾ ਲਓ।
ਤੇਰੇ ਨਾਲ।
ਅੱਜ ਫਰਿੱਜ ਬੰਦ ਕਰਾਂਗੇ।
ਸਮਾਨ ਢੱਕ ਦਾਂਗੇ ਜਿਹੜਾ ਕੋਈ ਹੋਇਆ ਢੱਕਣ ਵਾਲੀ ਚੀਜ਼।
ਹੋਰ ਤਾਂ ਹੀ ਜੜਿਆ ਨਹੀਂ ਜਾਂਦਾ, ਬਿੱਲੀ ਖੋਲ ਲਈ।
ਅਸੀਂ ਸਿਲੰਡਰ ਲਾ ਦਿੰਦੇ ਹਾਂ ਹੁੰਦੇ ਮੂਹਰੇ। ਲਓ ਜੀ, ਰੋਟੀ ਪਾਣੀ ਖਾ ਲਿਆ ਆਪਾਂ ਤੇ
ਤੇ ਆਪਾਂ ਟੀਵੀ ਵਾਲੇ ਕਮਰੇ 'ਚ ਉਹ ਲਾ ਰੱਖਿਆ ਹੈ।
ਮੱਛਰਾਂ ਵਾਲਾ ਲਾਇਆ। ਰੋਟੀ ਪਾਣੀ ਖਾ ਕੇ ਤੇ ਆਪਾਂ ਮਾਂਜਦੇ ਜੀ ਹੁਣ ਭਾਂਡੇ। ਫਿਰ ਇਸ ਤੋਂ ਬਾਅਦ ਮੈਂ ਸਿਰ ਨਹਾ ਕੇ ਆਉਣਾ, ਸਿਰ 'ਚ ਪਾਣੀ ਪਾ ਕੇ ਆਉਣਾ ਫਿਰ, ਕਿਉਂ ਖੇਤ ਆ ਹੁਣ ਦੋ ਦਿਨ ਟਾਈਮ ਨਹੀਂ ਲੱਗਣਾ, ਸਵੇਰੇ ਨਹਾਤਾ ਨਹੀਂ ਜਾਣਾ ਮੈਂ। ਹੁਣ ਆਪਦਾ ਹੁਣ ਨਹਾ ਕੇ ਤੜਕੇ ਨੂੰ ਵਾਲ ਸੁੱਕ ਜਾਣਗੇ, ਤੜਕੇ ਵਾਹ ਲੂੰਗੀ ਵਾਲ।
ਅੰਮੀ, ਸੈਕਿੰਡ ਆ ਗਏ।
ਤੇ ਚਲੋ ਜੀ ਫਿਰ ਹੁਣ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜੀ ਵੀਡੀਓ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।
ਬਾਏ ਬਾਏ ਜੀ।